ਅੱਜ ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਬੱਟੜਿਆਣਾ ਵਿਖੇ ਸ੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਹਲਕਾ ਇੰਚਾਰਜ ਬਿਨਰਜੀਤ ਗੋਲਡੀ ਨੇ ਪੰਜਾਬ ਸਰਕਾਰ ਨੂੰ ਲਾਹਨਤਾਂ ਪਾਈਆਂ। ਉਹਨਾਂ ਨੇ ਕਿਹਾ ਕਿ ਇਹ ਪੁਲ ਬਣਿਆ ਹੋਇਆ ਸੂਏ ਦਾ ਪੁਲ ਹੈ, ਜਿੱਥੇ ਚੜ੍ਹਨ ਤੇ ਉਤਰਨ ਨੂੰ ਕੋਈ ਸੁਵਿਧਾ ਨਹੀਂ ਕੀਤੀ ਗਈ। ਇਸ ਮੌਕੇ ਹੋਰ ਕੀ ਕਿਹਾ, ਜਰਾ ਸੁਣੋ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਜੋ ਆਹ ਪੁਲ ਬਣਾਇਆ ਗਿਆ ਜੀ ਸਾਡਾ, ਇਹ ਪੁਲ ਬਹੁਤ ਹੀ ਜ਼ਿਆਦਾ ਉੱਚਾ ਬਣਾਤਾ ਜੀ। ਦਿਖਾਈ ਆ ਬਾਈ ਨੇ, ਗੋਲਡੀ ਜੀ ਨੇ। ਨਾ ਤਾਂ ਸਾਡਾ ਹਰਾ ਲਿਆਂਦਾ ਜਾਂਦਾ ਜੀ, ਬੰਦ ਨਹੀਂ ਚੜ੍ਹਦੇ, ਸਾਡੇ ਰੇੜੇ ਨਹੀਂ ਚੜ੍ਹਦੇ ਹੈਗੇ, ਉਹਦੇ ਨਾਲ ਟਰੈਕਟਰ ਟਰਾਲੀ ਖਾਲੀ ਭਰੇ ਹੋਏ ਤਾਂ ਕੀ ਚੜ੍ਹਨਗੇ, ਖਾਲੀ ਵੀ ਨਹੀਂ ਚੜ੍ਹਦੇ ਹੈਗੇ ਜੀ। ਸੋ ਬੇਨਤੀ ਹੈ ਜੀ, ਇਸ ਪੁਲ ਨੂੰ ਠੀਕ ਵਧੀਆ ਬਣਾਵਟ ਬਣਾਈ ਜਾਵੇ ਜੀ ਇਹਦੀ, ਸਾਨੂੰ ਖੇਤ ਜਾਣ ਨੂੰ ਸੁਖਾਲਾ ਹੋ ਜੇ ਰਾਹ ਜਾਣ ਦਾ। ਧੰਨਵਾਦ ਜੀ, ਗਵਰਨਮੈਂਟ ਦਾ ਕਰਾਂਗੇ ਧੰਨਵਾਦ ਬਹੁਤ ਬਹੁਤ ਜ਼ਿਆਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਵਿਨਰਜੀਤ। ਅੱਜ ਮੈਂ ਆ ਬੱਟੜਿਆਂ ਦੇ ਕੋਲੇ ਖੜਾ। ਬੱਟੜਿਆਣਾ ਪਿੰਡ ਹੈ ਸੰਗਰੂਰ ਹਲਕੇ ਦਾ। ਇੱਥੇ ਇੱਕ ਆਹ ਸੂਆ ਜਾਂਦਾ ਹੈ। ਆ ਖੇਤਾਂ ਵਿੱਚ ਜਿਹੜੇ ਪਹੇ ਵਿੱਚ ਦੀ ਸੂਆ ਬਣਾਇਆ, ਇਹਦੇ ਇਹ ਸੂਏ ਦੇ ਉੱਤੇ ਇੱਕ ਪੁਲ ਬਣਾਇਆ। ਮੈਂ ਅੱਜ ਦੀ ਪੰਜਾਬ ਸਰਕਾਰ ਦਾ ਮੈਨੂੰ ਲੱਗਦਾ ਲੈ ਦੇ ਕੇ ਕੋਈ ਆ ਕੋਈ ਵੀਹ ਲੱਖ ਦਸ ਲੱਖ ਲਾ ਕੇ ਕੋਈ ਇੱਕ ਪੁਲ ਬਣਾਇਆ ਹੋਊਗਾ ਲੈ ਕੇ ਵਿਚਾਰਿਆਂ ਨੇ, ਤੇ ਉਹਦੇ ਹਾਲਾਤ ਦਿਖਾਉਣਾ ਤੁਹਾਨੂੰ ਵੀ ਕੀ ਨੇ। ਆ ਪਹੇ ਤੋਂ ਇੱਥੋਂ ਮੈਂ ਮੁੰਡੇ ਨੂੰ ਕਹਿਣਾ ਦਿਖਾਈ ਕਰਾਂ, ਇਹਨੂੰ ਚੜ੍ਹਨ ਵਾਸਤੇ ਜਿਹੜਾ ਰਾਹ ਬਣਾਇਆ ਹੈ, ਇਹ ਪੁਲ ਬਣੇ ਨੂੰ, ਇਸ ਪੁਲ ਨੂੰ ਬਣੇ ਨੂੰ ਪੰਜ ਮਹੀਨੇ ਤੋਂ ਉੱਪਰ ਹੋ ਗਿਆ। ਤੇਈ ਬਾਰਾਂ ਦੋ ਹਜ਼ਾਰ ਤੇਈ ਨੂੰ ਇਹ ਪੁਲ ਪੂਰਾ ਹੋ ਗਿਆ ਸੀ, ਡੇਟ ਲਿਖੀ ਹੈ ਉਹਦੇ ਤੇ। ਤੇ ਅੱਜ ਪੰਜ ਮਹੀਨਿਆਂ ਬਾਅਦ ਇਹਦੇ ਚੜ੍ਹਨ ਨੂੰ ਦੱਸੋ ਵੀ ਆਹ ਹੁਣ ਤੁਹਾਨੂੰ ਚੜ੍ਹ ਕੇ ਦਿਖਾਉਣਾ, ਜਿਵੇਂ ਨਾ ਕੋਈ ਪਹਾੜਾਂ ਦੀ ਚੜ੍ਹਾਈ ਚੜ੍ਹਨੀ ਹੁੰਦੀ ਹੈ, ਉਸ ਤਰੀਕੇ ਨਾਲ ਚੜ੍ਹਦੇ ਹਾਂ ਆਪਾਂ। ਆ ਜਾ ਵੀ। ਤੇ ਮੈਂ ਤਾਂ ਸਮਝ ਨਹੀਂ ਆਉਂਦੀ ਕਿ ਮਹਿਕਮੇ ਵਾਲੇ ਕੀ ਕਰਦੇ ਨੇ, ਪੰਜਾਬ ਸਰਕਾਰ ਕੀ ਕਰਦੀ ਹੈ, ਐਮਐਲਏ ਕੀ ਕਰਦੀ ਹੈ। ਇਹ ਬੁਰਜੀ ਨੰਬਰ ਜਿਹੜਾ ਪੁਲ ਨੰਬਰ ਉਨਾਨਵੇਂ ਇੱਕ ਸੌ ਹੈ, ਆ ਲਿਖਿਆ ਇਹਦੇ ਤੇ ਉਨਾਨਵੇਂ ਇੱਕ ਸੌ, ਠੀਕ ਹੈ ਜੀ। ਤੇ ਹੁਣ ਮੈਂ ਮੁੰਡੇ ਨੂੰ ਕਹੂੰਗਾ ਵੀ ਇੱਕ ਆਹ ਵੀ ਦਿਖਾ ਦੇ ਇਧਰੋਂ। ਹੁਣ ਇਹ ਚੜ੍ਹ ਕੇ ਤਾਂ ਐ ਆ ਗਏ, ਆ ਉਤਰਨ ਵਾਲਾ ਰਾਹ ਦਿਖਾਈ ਮਾੜਾ ਜਿਹਾ। ਆ ਉਤਰਨ ਵਾਲਾ ਰਾਹ ਦੇਖੋ ਕਿਹੋ ਜਿਹਾ ਆ, ਬਣਾ ਵੀ ਕਰਾਂ। ਇਹ ਐ ਲੱਗਦਾ ਜਿਵੇਂ ਆ ਉਤਰਾ, ਇਧਰੋਂ ਵੀ ਦਿਖਾ ਦੇ। ਆ ਜਾ ਹੁਣ। ਹੁਣ ਇਹ ਜਿਹੜਾ ਇੱਥੋਂ ਟਰੈਕਟਰ ਟਰਾਲੀ ਲੰਘਾਉਣ ਵਾਸਤੇ ਇਹ ਪੁਲ ਬਣਾਏ ਸੀ। ਹੁਣ ਮੈਂ ਪੁੱਛਾਂ ਸਰਕਾਰ ਨੂੰ ਕਿ ਇਹ ਇੱਥੋਂ ਕਿਹੜਾ ਟਰੈਕਟਰ ਲੰਘੂ, ਕਿਹੜੇ ਟਰਾਲੀ ਲੰਘੂ? ਇੱਥੋਂ ਬੰਦਾ ਲੰਘਣਾ ਔਖਾ ਹੋਇਆ ਪਿਆ। ਇੱਥੋਂ ਮੋਟਰਸਾਈਕਲ, ਸਕੂਟਰ, ਆ ਪਿੰਡ ਵਾਲੇ ਸਾਰੇ ਖੜੇ ਨੇ, ਮਹਿੰਗਾ ਸਿੰਘ ਹੋਰੀ, ਮਹਿੰਦਰ ਹੋਰੀ ਖੜੇ ਨੇ, ਇਹਨਾਂ ਨੂੰ ਪੁੱਛੋ ਵੀ ਲੰਘੂ ਕਿੱਥੋਂ ਬੰਦਾ ਇੱਥੋਂ।
ਹੁਣ ਮੈਂ ਇੰਨੀ ਹੈਰਾਨੀ ਦੀ ਗੱਲ ਹੈ ਯਾਰ, ਇੰਨੀ ਨਲਾਇਕੀ ਸਰਕਾਰ ਦੀ, ਇੰਨੀ ਨਲਾਇਕੀ, ਇੰਨੇ ਨਲਾਇਕ ਬੰਦੇ ਕਿ ਯਾਰ ਡਿਜ਼ਾਈਨ ਕਰਦੇ ਹੋ ਤੁਸੀਂ, ਕੰਮ ਨੂੰ ਪੂਰਾ ਤਾਂ ਕਰ ਦਿਓ। ਕਿਸੇ ਦਾ ਕੋਈ ਰਾਜਾ ਬਾਬੂ ਨਹੀਂ, ਕਿਸੇ ਸਰਕਾਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਜੇ ਅੱਜ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਪੰਜਾਬ ਹੈ। ਮੈਂ ਪੰਜਾਬ ਸਰਕਾਰ ਨੂੰ, ਇਰੀਗੇਸ਼ਨ ਡਿਪਾਰਟਮੈਂਟ ਨੂੰ ਤੇ ਜਿਹੜੇ ਇਰੀਗੇਸ਼ਨ ਡਿਪਾਰਟਮੈਂਟ ਦੇ ਸੈਕਟਰੀ ਸਾਹਿਬ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹੋ ਜਿਹੇ ਅਫਸਰਾਂ ਨੂੰ ਜਾਂ ਇਹੋ ਜਿਹੇ ਕੰਮ ਕਰਨ ਵਾਲਿਆਂ ਨੂੰ ਇਹਨਾਂ ਨੂੰ ਜ਼ਰੂਰ ਤਾੜਨਾ ਕਰਿਆ ਕਰੋ। ਜੇ ਕੰਮ ਕੀਤਾ ਤਾਂ ਕੰਮ ਨੂੰ ਪੂਰਾ ਕਰਕੇ ਜ਼ਰੂਰ ਜਾਣ। ਸੋ ਸਰਕਾਰੇ ਕੁਛ ਨਾ ਕੁਛ ਇਹਨਾਂ ਦੇ ਕਰਦੇ ਹੱਲ। ਜਿਹੜੀ ਇਹ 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 ਜਿਹੜੇ ਲੋਕ ਨੇ, ਜੇ ਕੁਛ ਲਾਇਆ ਤਾਂ ਇਹ ਨਹੀਂ ਇੱਥੇ ਜਿਹੜਾ ਪੁਲ ਬਣਾਇਆ ਬਣਾਇਆ ਪੈਸਾ ਵੇਸਟ ਜਾਣਾ ਹੈ। ਬਹੁਤ ਬਹੁਤ ਧੰਨਵਾਦ।